Dhanteras ਦੇ ਸੁਨਿਆਰਿਆਂ ਦੀ ਬੱਲੇ-ਬੱਲੇ, ਵਿਕ ਸਕਦਾ ਇੰਨੇ ਕਰੋੜ ਦਾ ਸੋਨਾ। ਜਾਣੋ ਕੀ ਹੈ ਸੋਨੇ ਦਾ ਤਾਜ਼ਾ ਰੇਟ। CAIT ਅਤੇ ਇਸ ਦੇ ਗਹਿਣਿਆਂ ਦੇ ਵਿੰਗ AIJGF ਨੇ ਧਨਤੇਰਸ ਤੇ 50,000 ਕਰੋੜ ਤੋਂ ਵੱਧ ਦੇ ਸੋਨੇ ਅਤੇ ਚਾਂਦੀ ਦੇ ਵਪਾਰ ਦਾ ਅਨੁਮਾਨ ਲਗਾਇਆ ਹੈ। ਉਹਨਾਂ ਦੇਸ਼ ਭਰ ਦੇ ਸਰਾਫਾ ਬਾਜ਼ਾਰਾਂ ਦੇ ਵਿੱਚ ਕੀਤੇ ਗਏ ਧਨਤੇਰਸ ਸਰਵੇਖਣ ਦੇ ਅਨੁਸਾਰ ਇਸ ਸਾਲ ਸੋਨੇ ਅਤੇ ਚਾਂਦੀ ਦੇ ਸਿੱਕਿਆਂ ਦੀ ਵਿਕਰੀ ਵਧਣ ਦੀ ਉਮੀਦ ਹੈ, ਜਦੋਂ ਕਿ ਸੋਨੇ ਦੇ ਗਹਿਣਿਆਂ ਦੀ ਵਿਕਰੀ ਥੋੜ੍ਹੀ ਘੱਟ ਹੋਣ ਦੀ ਉਮੀਦ ਹੈ। ਸੋਨੇ ਅਤੇ ਚਾਂਦੀ ਦੀਆਂ ਰਿਕਾਰਡ ਉੱਚੀਆਂ ਕੀਮਤਾਂ ਦੇ ਕਾਰਨ ਮੱਧ ਅਤੇ ਉੱਚ ਵਰਗ ਦੇ ਖਪਤਕਾਰ ਹੁਣ ਨਿਵੇਸ਼ ਵਜੋਂ ਠੋਸ ਸਿੱਕਿਆਂ ਨੂੰ ਤਰਜੀਹ ਦੇ ਰਹੇ ਨੇ। ਇਸ ਦੌਰਾਨ ਗਹਿਣਿਆਂ ਦੀ ਮੰਗ ਘਟ ਰਹੀ ਹੈ। ਵਿਆਹ ਦੇ ਸੀਜ਼ਨ ਦੇ ਖਰੀਦਦਾਰ ਵੀ ਭਾਰੀ ਗਹਿਣਿਆਂ ਨਾਲੋਂ ਹਲਕੇ ਗਹਿਣਿਆਂ ਨੂੰ ਤਰਜੀਹ ਦੇ ਰਹੇ ਨੇ। ਉਹਨਾਂ ਦੱਸਿਆ ਕਿ ਪਿਛਲੇ ਸਾਲ ਦੀਵਾਲੀ ਦੌਰਾਨ ਸੋਨੇ ਦੀ ਕੀਮਤ ਲਗਭਗ 80,000 ਰੁਪਏ ਪ੍ਰਤੀ 10 ਗ੍ਰਾਮ ਸੀ, ਜੋ ਇਸ ਸਾਲ 1,30,000 ਰੁਪਏ ਪ੍ਰਤੀ 10 ਗ੍ਰਾਮ ਤੋਂ ਵੱਧ ਹੋ ਗਈ ਹੈ, ਜੋ ਕਿ ਲਗਭਗ 60% ਦਾ ਵਾਧਾ ਹੈ। ਇਸੇ ਤਰ੍ਹਾਂ 2024 ਦੇ ਵਿੱਚ ਚਾਂਦੀ ਦੀਆਂ ਕੀਮਤਾਂ 98,000 ਰੁਪਏ ਪ੍ਰਤੀ ਕਿਲੋਗ੍ਰਾਮ ਸਨ, ਪਰ ਹੁਣ ਜੋ 1,80,000 ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵੱਧ ਹੋ ਗਈਆਂ ਨੇ, ਜੋ ਕਿ ਲਗਭਗ 55% ਦਾ ਵਾਧਾ ਹੋਇਆ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਉਸ ਦੇ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਜਿਹੜਾ ਲਗਾਤਾਰ ਵਾਧਾ ਹੋ ਰਿਹਾ ਹੈ। ਤੇ ਅੱਜ ਧਨਤੇਰਸ ਦਿਵਸ ਹੈ, ਇਸ ਦੇ ਮੌਕੇ ਸੁਨਿਆਰਿਆਂ ਦੀ ਦੁਕਾਨ ਦੇ ਉੱਪਰ ਜਿਹੜੀ ਹੈ ਭੀੜ ਵੇਖਣ ਨੂੰ ਮਿਲ ਸਕਦੀ ਹੈ। ਅੱਜ ਜਿਹੜਾ ਹੈ ਸੁਨਿਆਰਿਆਂ ਵੱਲੋਂ ਅਨੁਮਾਨ ਲਗਾਇਆ ਗਿਆ ਕਿ ਕਈ ਕਰੋੜ ਜਿਹੜਾ ਸੋਨਾ ਵਿਕ ਸਕਦਾ ਹੈ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.